ਸਾਰਾ ਇਹ ਨਵਲ ਬਲਦਾ ਬਲਦਾ ਮੇਰੇ ਤੇ ਪਾਣੀ ਪਾ ਕਰਦੇ ਕਹਿੰਦੇ ਤੇ ਚੀਜਾਂ ਮੰਗਵਾ ਤੋ ਮੈਨੂੰ ਮੋਟਰਸਾਈਕਲ ਲੈ ਕੇ ਦੇ ਵੀ ਦਾਜੀ ਇਹਨੂੰ ਸਾਰਾ ਦਿੱਤਾ ਇਹ ਜੱਟ ਦਾ ਮੈਨੂੰ ਪਤਾ ਫੋਨ ਕਿਸੇ ਨੇ ਕੀਤਾ ਕਹ ਤੁਹਾਡੀ ਬੇਟੀ ਜ਼ਾੜਦੀ ਮੇਰੀ ਬੇਟੀ ਨੇ ਇੱਕ ਫੋਨ ਕਿਤੇ ਵੱਡੀ ਬੇਟੀ ਨੂੰ ਕੀਤਾ ਮੇਰੇ ਨੇ ਕਹਿੰਦੀ ਮੰਮੀ ਮੈਨੂੰ ਸਹਾਰਦਾ ਪਿੱਛੇ ਜੋ ਆਈ ਕਹਿੰਦਾ ਵੀ ਮੋਟਰਸਾਈਕਲ ਚਾਹੀਦਾ ਹੈਗਾ ਬੋਲਟ ਉਹ ਲੈ ਗਿਆ 6-5-4 ਮਹੀਨੇ ਉਹਨੇ ਚਲਾਇਆ ਜਦੋਂ ਹੁਣ ਬੋਲਟ ਲੈ ਆਏ ਆ ਉਹਨੇ ਲਿਆ ਕੇ ਕੁੜੀ ਦੇ ਪਾਣੀ ਗਰਮ ਪਾ ਕੇ ਛਾੜ ਦਿੱਤੀs ਇਹਨੇ ਕੁੜੀ ਛਾੜ ਦੇਣੀ ਹੈਗੀ ਹੈ ਗਰਮ ਪਾਣੀ ਪਾ ਕੇ ਭੱਜਣ ਲੱਗੀ ਹੈ ਜਦੋਂ ਤਿੱਲਾ ਚੱਟਿਆ ਹੈਗਾ ਛਾੜਨ ਲਈ ਭੱਜਣ ਲੱਗੀ ਹੈ ਇਹਦੀ ਪਿੱਠ ਤੇ ਪਾਣੀ ਪਾ। ਬਾਪਾਣੀ ਥੱਲੇ ਡੋਲਣਾ ਕਰਨਾ ਕਰਦਾ ਜਾਰੇ ਕਰ ਮੱਗਿਆ ਹਾਂ ਇਹੇ ਹਾਂ ਸੋਹਣੀਆ ਮੈਂ ਗਵਿੰਦਗੜ੍ਹ ਦੀ ਰਹਿਣ ਵਾਲੇ ਲੁਧਿਆਣੇ ਮੇਰੇ ਪੇਕੇ ਰਹਿੰਦੇ ਨੇ ਕੀ ਗੱਲ ਪੁੱਤ ਤੈਨੂੰ ਅੱਗ ਲਾਈ ਆ ਕਿਹਨੇ ਲਾਈ ਆ ਮੇਰੇ ਘਰ ਵਾਲੇ ਨੇ ਲਾਈ ਆ ਕਿਉਂ ਲਾਈ ਅੱਗ ਬਤਾ ਬਸ ਮੈਨੂੰ ਮਾਰਦਾ ਗੋੜਦਾ ਚੰਗੇ ਮਾੜੇ ਕੰਮ ਕਰਦਾ ਉਹ ਕੀ ਕਾਰਨ ਦੂਜਾ ਗਿਆ ਕਰਦਾ ਕੀ ਐ ਮੋਤ ਕਹਿੰਦਾ ਮੈਨੂੰ ਬਸਾਉਣਾ ਨਹੀਂ ਐ ਮੈਨੂੰ ਤਲਾਕ ਦੇਣਾ ਹੈਗਾ ਕਿਉਂ ਦੇਣਾ ਤਲਾਕ ਪੁੱਤ ਬਸ ਪਤਾ ਨਹੀਂ ਕਿਉਂ ਦੇਣਾ ਚਾਹੁੰਦਾ ਮੈਨੂੰ ਤੇ ਇਹ ਤੈਨੂੰ ਬਚਾਇਆ ਕਿਹਨੇ ਐ ਏ ਮੇਰੀ ਮੈਂ ਆਪਣੇ ਮੈਂ ਭੈਣ ਨੂੰ ਫੋਨ ਕੀਤਾ ਦ 1 ਵਜੇ ਮੈਂ ਕਿਹਾ ਮੈਂ ਸਾੜਦਾ ਹੈਗਾ ਨਹੀਂ ਜਾ ਕੇ ਮੰਮੀ ਨੂੰ ਫੋਨ ਕੀਤਾ ਮੰਮੀ ਮੇਰੇ ਕੋਲ 5:30 ਵਜੇ ਆਏ ਨੇ ਇਹ ਸਾੜੇ ਕਿੰਨੇ ਆ ਘਰ ਵਾਲੇ ਨਹੀਂ ਹਾਂ ਮੇਰੇ ਘਰ ਵਾਲੇ ਨੇ ਬਰਦਾ ਬਰਦਾ ਮੇਰੇ ਤੇ ਪਾਣੀ ਪਾਤਾ ਅੱਛਾ ਤੇ ਕੀ ਮਾਂ ਬਾਪ ਨੂੰ ਵੀ ਪ੍ਰੇਸ਼ਾਨ ਕਰਦਾ ਹੀ ਹਾਂ ਹਾਂ ਕਰਦੇ ਕਹਿੰਦੇ ਤੂੰ ਚੀਜ਼ਾਂ ਮੰਗਵਾ ਤੋ ਮੈਂ ਨਾ ਮੋਟਰਸਾਈਕਲ ਲਾ ਕੇ ਦੇ ਦਾ ਜੀ ਨੂੰ ਸਾਰਾ ਦਿੱਤਾ ਇਹ ਤੇ ਜੱਟ ਦਾ ਅੱਛਾ ਇਹ ਮੋਟਰਸਾਈਕਲ ਦੇ ਕਾਰਨ ਤੁਹਾਨੂੰ ਸਸਾੜਿਆ ਗਿਆ ਹਾਂਜੀ ਮੋਟਰਸਾਈਕਲ ਦੀ ਡਿਮਾਂਡ ਸੀ ਹਾਂ ਹੁਣ ਤੁਹਾਡੇ ਮਾਪੇ ਇੱਥੇ ਲੁਧਿਆਣੇ ਲੈ ਆਏ ਆ ਹਾਂਜੀ ਮੈਨੂੰ ਲੁਧਿਆਣੇ ਲੈ ਕੇ ਆਈ ਮੈਂ ਤਾਂ ਅਨੁਭਵ ਆ ਕਿ ਮੈਨੂੰ ਤੇਰੇ ਨਾਮ ਨੂੰ ਮਾਰ ਦੇਣਾ ਨੰਨੇ ਤੁਮ ਨੂੰ ਲੈ ਕੇ ਚੱਲ ਅੱਛਾ ਕਿਸੇ ਘਰ ਵਾਲੇ ਤਾਂ ਕਹਿੰਦਾ ਕੋਈ ਸੋਹਰੇ ਮੁੰਡੇ ਮੇਰੀ ਸੱਸ ਵੀ ਮੈਨੂੰ ਝਾੜਾਂ ਦੀ ਝਾੜੂ ਨਾਲ ਘੋਟਾ ਦੀ ਹੈਗੀ ਮੇਰੇ ਦਿਓਰ ਵੀ ਮੇਰੇ ਗਾਲ ਪੈਂਦਾ ਹੈ ਗਾਲਾਂ ਘੜਦਾ ਹੈ ਕਿੰਨੇ ਪਰਸੈਂਟ ਤੁਸੀਂ ਸੜੇ ਹੋ ਮੈਂ ਦੋ 100 ਵਿੱਚ 70% ਤਾਂ ਸੜ ਗਈ ਆ ਅੱਛਾ ਤੇ ਪਿੱਛੇ ਨੂੰ ਨੇ ਪਾਣੀ ਪੂਰੇ ਸਰੀਰ ਤੇ ਪਿੱਛੇ ਹਮਮਮ ਕੋਈ ਮੰਗੀ ਇਹ ਮੇਰੀ ਮੰਗ ਕੋਈ ਨਹੀਂ ਜਿੱਦਾਂ ਮੈਨੂੰ ਨੇ ਸਾੜੇ ਮੈਨੂੰ 10 ਸਾੜਨਾ ਬਸ ਜਿੱਦਾਂ ਨੇ ਮੈਨਾਂ ਕੀਤਾ ਮੈਨੂੰ 10 ਦਨਾ ਕਰਵਾਉਣਾ ਹੈ ਇਨਸਾਫ ਨਹੀਂ ਇਨਸਾਫ ਨਹੀਂ ਮੰਗ ਕੰਪਲੀਟ ਕੀਤੀ ਤੁਸੀਂ ਬੰਡੀ ਬੰਦ ਕਰ ਹਾਂਜੀ ਠੀਕ ਹੁਣ ਹੁਣ ਲੁਧਿਆਣਾ ਦੇ ਪੇ ਹਸਪੀਟਲ ਦੇ ਕਿਤੇ ਹਾਂਜੀ ਨਾਮ ਮੰਜੂ ਸਰ ਮੰਜੂ ਇਹ ਕੀ ਗੱਲ ਹੈ ਜਿਹੜੀ ਲੜਕੀ ਖੜੀ ਹੋਈ ਹੈ ਕੌਣ ਹੈ ਥੋੜੀ ਮੇਰੀ ਬੇਟੀ ਹੈ ਬੇਟੀ ਕਿ ਕਾਰਨ ਕੀ ਹੋਇਆ ਸੀ ਇਹਦਾ ਘਰ ਨਾ ਕੋਝੂ ਨਹੀਂ ਹੋਇਆ ਬਸ ਮੈਂ ਘਰ ਦਾ ਝਗੜਾ ਵਾਜਦੋਂ ਦੀ ਵਿਆਹੀ ਉਹਨੂੰ ਮਾਰਕੁੱਟ ਕਰਦੇ ਐ ਕਿਉਂ ਮਾਰਕੁੱਟ ਕਰਦੇ ਆ ਬੇਟੀ ਨੂੰ ਪਹਿਲਾ ਜਵਾਈ ਸਾਡਾ ਬੋਲਟ ਲੈ ਕੇ ਆ ਗਿਆ ਸਾਡੇ ਕੋਲੋਂ ਜਿਆਦਾ ਲੈ ਜਿਆਦਾ ਮਾਰਕੁੱਟ ਜਿਆਦਾ ਕਰਨ ਲੱਗਿਆ ਅੱਛਾ ਨਮਾਨ ਬੋਲਗੀ ਵਿਧਿਆਰੀ ਦੀ ساری ਟਮਾੜ ਹੈਗੀ ਜੋ ਸਾਨੂੰ ਇਨਸਾਫ ਦਿੱਤਾ ਜਾਏ ਅਜੀ ਕਿੰਨੇ ਸਾਲ ਹੋ ਗਏ ਵਿਆਹ ਨੂੰ 1 ਸਾਲ ਤੇ ਜਿਆਦਾ 15 ਦਿਨ ਹੋਏ ਵਿਆਹ ਨੂੰ ਸਾਰੇ 1 ਸਾਲ ਦੇ ਦਰਗਾਨ ਕਿੰਨੀ ਵਾਰੀ ਕੁੱਟਮਾਰ ਖਾ ਕੇ ਕੁੜੀ ਘਰੇ ਆਈ ਹੈ ਕੁੱਟਮਾਰ ਇਹਨੇ ਕਿੰਨੀ ਵਾਰੀ ਕਰਕੇ ਛੱਡ ਜਾਂਦੇ ਨੇ ਅੱਜ ਆ ਮੈਨੂੰ ਆ ਵੀ ਲੈ ਜਾਂਦੇ ਰਿਹਾ ਵਿਛੜ ਜਾਂਦੇ ਨੇ ਜਦੋਂ ਲੈ ਲੜ ਤੁਹਾਡੀ ਨੂੰ ਸਾੜਿਆ ਗਿਆ ਤੇ ਤੁਹਾਨੂੰ ਕਿੰਨੀ ਦੇਰ ਬਾਅਦ ਪਤਾ ਪੱ ਲੱਗਾ ਸਾਨੂੰ 3 ਵਜੇ ਪਤਾ ਲੱਗਾ 9 ਵਜੇ ਸਾੜਿਆ ਸਾਨੂੰ 3 ਵਜੇ ਫੋਨ ਆਇਆ ਕੋਈ ਚੱਕ ਕੇ ਹਸਪੀਟਲ ਨਹੀਂ ਲੈ ਗਏ ਕਿੱਥੋਂ ਨਹੀਂ ਲੈ ਗਏ ਤੇ ਫਿਰ ਕਿੱਦਾਂ ਪਤਾ ਲੱਗਿਆ ਤੁਹਾਨੂੰ ਮੈਨੂੰ ਪਤਾ ਫੋਨ ਕਿਸੇ ਨੇ ਕੀਤਾ ਗਾ ਤੁਹਾਡੀ ਬੇਟੀ ਸਾੜਦੀ ਮੇਰੀ ਬੇਟੀ ਨੇ ਇੱਕ ਫੋਨ ਕਿਤੇ ਵੱਡੀ ਬੇਟੀ ਨੂੰ ਕੀਤਾ ਮੇਰੀ ਨੇ ਕਹਿੰਦੀ ਮੰਮੀ ਮੈਨੂੰ ਸਾੜਦਾ ਹਾਂਜੀ ਤੇ ਉਹ ਕੁੜੀ ਨੇ ਮੈਂ ਫਿਰ ਫੜਾ ਫੜ 3 ਵਜੇ ਕੰਮ ਕਰਦੀ ਸੀ ਦਾਣਾ ਮੰਡੀ 'ਚ ਮੈਂ ਦਿਹਾੜੀ ਤੱਕ ਕੰਮ ਕਰਦੀ ਹਾਂ ਤੇ 3 ਵਜੇ ਨਾਲ ਮੈਨੂੰ ਫੋਨ ਗਿਆ ਮੈਂ 5 ਵਜੇ 5:30 ਵਜੇ ਉਹਨਾਂ ਦੇ ਘਰ ਪਹੁੰਚ ਗਈ ਆ ਤੇ ਲੜਕੀ ਦੇ ਕਿੰਨੇ ਪਿੰਟ ਸੜੀ ਲੜਕੀ ਦੇ ਜਿਹੜੇ ਪੇਕੇ ਆ ਉਹ ਕਿੱਥੋਂ ਦੇ ਰਹਿਣ ਵਾਲੇ ਆ ਲੁਧਿਆਣੇ ਕੇਲੋ ਚੌਕ ਦੇ ਅਸੀਂ ਪੇਕੇ ਆ ਅਸੀਂ ਤੁਸੀਂ ਪੇਕੇ ਹੋ ਸਾਰਾ ਪਰਿਵਾਰ ਕਿੱਥੇ ਰਹਿਣ ਵਾਲਾ ਸਾਰਾ ਪਰਿਵਾਰ ਗਵਿੰਦਗੜ੍ਹ ਦੇ ਢੇੜੀ ਕੋਟਲਾ ਪਿੰਡ ਦਾ ਕਿੰਨੇ ਜਣੇ ਸੜੀ ਆ ਇਹ ਚਾਰ ਜਨੇ ਘਰ ਤੇ ਕਿੰਨੇ ਪਰਸੈਂਟ ਲੱਗੀ ਬੁੜੀ ਨੂੰ ਇਹ 50 55% ਲੱਗੀ ਅੱਛਾ ਜਿਹਨਾਂ ਕਿਨੇ ਕੌਣ ਕੌਣ ਲਗਾਣਾ ਜਿਹਨੇ ਅੱਗ ਲਗਾਈ ਹੈ ਇਹ ਨਾ ਨਾ ਦੇਖੋ ਹੁਣ ਚਾਰ ਬੰਦੇ ਘਰ ਚ ਹੈਗੇ ਉਹਨਾਂ ਨੂੰ ਪਤਾ ਹੈਗਾ ਦੇਖੋ ਮੈਂ ਲਾਗੇ ਹੈ ਨਹੀਂ ਸੀਗੀ ਤੁਹਾਡੀ ਬੇਟੀ ਲੱਗੀ ਮੇਰੇ ਘਰ ਵਾਲੇ ਨੇ ਘਰ ਵਾਲੇ ਨੇ ਅੱਗ ਮੈਂ ਤੇ ਪਾਣੀ ਡੋਲਿਆ ਗਰਮ ਪਾਣੀ ਵਾਲਾ ਹਾਂਜੀ ਪੁਲਿਸ ਕਮਪਲੀਟ ਕੀਤੀ ਸੀ ਕੋਈ ਪੁਲਿਸ ਕਮਪਲੀਟ ਕੀਤੀ ਅੰਜਿਵਲ ਚ ਵੀ ਲੱਗੇ ਗਏ ਆ ਥੋੜਾ ਕਿਹੜਾ ਬੰਦਾ ਥਾਣਾ ਸਾਨੂੰ 6 ਨੰਬਰ ਪੈਂਦਾ ਸਰਛਸਨ ਤੋਂ ਕੀ ਮੰਗਿਆ ਮੰਗਿਆ ਇਹ ਹੀ ਹੈ ਕਿ ਸੰਨ ਸਾਹਿਬ ਚਾਹੀਦਾ ਹੈਗਾ ਤੁਸੀਂ ਥਾਣਾ ਮੰਡੀ ਗੁਵਿੰਦਗੜ੍ਹ ਚ ਕਮਲੇਟ ਕੀਤੀ ਹੈ ਤੁਸੀਂ ਨਹੀਂ ਸਰ ਉੱਥੇ ਨਹੀਂ ਗਈ ਹੋਈ ਕੀਤੀ ਕੀ ਕਾਰਨ ਦੱਸ ਪ੍ਰੈਸ਼ਰ ਸੀ ਕੋਈ ਕਿਸੇ ਦਾ ਪ੍ਰੈਸ਼ਰ ਉਹ ਸਾਨੂੰ ਗੱਲ ਨਹੀਂ ਸੀ ਕਰਨ ਦੇਂਦੇ ਬੇਟੀ ਨਾਲ ਬੇਟੀ ਨੇ ਵੀ ਸਾਨੂੰ 3:30 ਵਜੇ ਤੜਕੇ ਦੱਸਿਆ ਮੈਨੂੰ ਮਾਰਕਟ ਕੀਤੀ ਹੈਗੀ ਕੁੜੀ ਦੇ ਸਹੁਰੇ ਕਿੱਥੇ ਹਨ ਕੋਈ ਦਸਾਰੇ ਆਪਣੇ ਘਰ ਹੀ ਆ ਗਏ ਗਵਿੰਦ ਘੜੀ ਆ ਗਏ ਪੁਲਿਸ ਨੇ ਹੱਸਦਾ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਕਾਰਵਾਈ ਦੇਖੋ ਲੁਧਿਆਣੇ ਪੁਲਿਸ ਤੇ ਜਿੱਤੋ ਦੀ ਲੜਕੀ ਰਹਿਣ ਵਾਲੀ ਲੁਧਿਆਣੇ ਪੁਲਿਸ ਨੂੰ ਤੁਸੀਂ ਤਲਾਹ ਦਿੱਤੀ ਹੈ ਹਾਂਜੀ ਤੁਸੀਂ ਆਈ ਹੈ ਪੁਲਿਸ ਮੋਕੇ ਤੇ ਆਈ ਹੈ ਮੋਕੇ ਤੇ ਪੁਲਿਸ ਨਹੀਂ ਆਈ ਹੈਗੀ ਸਾਡੀ ਉੱਥੇ ਮਤਲਬ ਸਿਵਲ ਹਸਪਤਾਲ 'ਚ ਸਾਡਾ ਲਿਖ ਪੜਤ ਹੋ ਗਈ ਸਰ ਫੋਟੋ ਮਾਰ ਕਿੰਨੇ ਵਜੇ ਕਰ ਰਾਤ ਨੂੰ ਹੋਈ ਹੈ ਕੱਲ ਸਵੇਰੇ 9 ਵਜੇ 9 ਸਵੇਰੇ ਹਾਂਜੀ ਤੇ ਸਾੜੇ ਅੱਜ ਸਾੜੇ ਕੱਲ ਸਵੇਰੇ ਸਾੜਿਆ ਕੱਲ ਚੁਹਰੇ ਸਾੜਾ ਹਾਂਜੀ ਰਾਤ ਨੂੰ ਅਸੀਂ ਲੈ ਕੇ ਆਏ 10 ਵਜੇ ਅੱਜ ਮੰਗ ਕੀ ਕੀਤੀ ਸੀ ਕੁੜੀ ਤੋਂ ਉਹਨਾਂ ਨੇ ਮੰਗ ਮੋਟਰਸਾਈਕਲ ਜਿਹੜਾ ਬੋਲਟ ਅਸੀਂ ਲੈ ਆਏ ਉਹੀ ਕਹਿੰਦੇ ਕਿਉਂ ਲੈ ਗਏ ਹੈਗੇ ਇਹਨਾਂ ਵਿੱਚ ਕਿਉਂ ਸਾਰਿਆਂ ਤੇ ਲੜਕੀ ਉਦਾਂ ਹੀ ਤੜਫ ਰਹੀ ਸੀ ਕਿ ਤੁਸੀਂ ਆ ਕੇ ਇਲਾਜ ਕਰਵਾਇਓ ਮੈਂ ਆਖੋ ਤੇ ਲਾਇਆ ਕਰਵਾਇਆ ਇਹਨਾਂ ਨੂੰ ਕੋਈ ਦਵਾਈ ਨਹੀਂ ਦਵਾਈ ਕਿੱਥੇ ਨਹੀਂ ਲੈ ਕੇ ਬੱਚਾ ਤੜਫ ਰਿਆ ਸੀ ਹਾਂਜੀ ਕੋਈ ਹੋਰ ਕਿੱਥੇ ਨਹੀਂ ਲੈ ਕੇ ਆਇਆ ਜੀ ਦਵਾਨ ਚੰਦਾ ਹੈ ਗਿਆ ਅਸੀਂ ਗਿੱਲ ਚੌਂਕ ਰਹਿੰਦੇ ਆ ਬਾਜੀਗਰ ਬੰਦੇ ਆ ਅਸੀਂ ਜਾਤ ਸਾਡੀ ਬਾਜੀਗਰ ਹੈਗੀ ਹੈ ਤੇ ਅਸਿਸ ਹਾਲ ਹੋ ਗਿਆ ਕੁੜੀ ਵਿਆਹ ਕੇ ਦਿੱਤੀ ਨੂੰ ਪਿੱਛੇ ਜਵਾਈ ਕਹਿੰਦਾ ਵੀ ਮੋਟਰਸਾਈਕਲ ਚਾਹੀਦਾ ਹੈਗਾ ਬੋਲਟ ਤੇ ਬੋਲਟ ਇਹਨਾਂ ਦਾ ਘਰੇ ਖੜਾ ਸੀਗਾ ਚਲ ਵਿਹਲੇ ਹੀ ਖੜਾ ਸੀਗਾ ਉਹ ਲੈ ਗਿਆ 5-4 ਮਹੀਨੇ ਉਹਨੇ ਚਲਾਇਆ ਜਦੋਂ ਹੁਣ ਬੋਲਟ ਲੈ ਆਏ ਆ ਉਹਨੇ ਲਿਆ ਕੇ ਕੁੜੀ ਦੇ ਪਾਣੀ ਗਰਮ ਪਾ ਕੇ ਛਾੜ ਦਿੱਤੀ ਸਾਨੂੰ ਫੋਨ ਵੀ ਨਹੀਂ ਉਹਨਾਂ ਨੇ ਕੀਤਾ ਹੈਗਾ ਹਾਂ ਬੋਲਟ ਮੰਗ ਕਹਿੰਦੇ ਕਿਉਂ ਲੈ ਗਏ ਨੀ ਤੇ ਸਾਨੂੰ ਨਵਾਂ ਲੈ ਕੇ ਦੋ ਨਹੀਂ ਦੱਸਿਆ ਤੇ ਹੁਣ ਅਸੀਂ ਇਹ ਸਾਨੂੰ ਇਹ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਕੁੜੀ ਛਾੜ ਦੇਣੀ ਹੈਗੀ ਹੈ ਗਰਮ ਪਾਣੀ ਪਾ ਕੇ ਭੱਜਣ ਲੱਗੀ ਹੈ ਜਦੋਂ ਤਪਤੀਲਾ ਚੱਕਿਆ ਹੈਗਾ ਸੜਨ ਲਈ ਭੱਜਣ ਲੱਗੀ ਐ ਇਹਦੀ ਪਿੱਠ ਤੇ ਪਾਣੀ ਪਾਤਾ ਪ੍ਰਸ਼ਾਸਨ ਤੋਂ ਕੀ ਮੰਗੂਗਾ ਜੀ ਹੁਣ 50 ਸਾਲਾਂ ਤੋਂ ਇਹੀ ਐ ਵੀ ਸਾਡੇ ਇਨਸਾਫ ਮਿਲੇ ਸਾਨੂੰ ਲੇਕਿਨ ਸਾਡੇ ਸੜ ਗਈ ਕੁੜੀ ਦੇ ਸੜ ਗਈ 50% ਅੱਛਾ ਤੇ ਗੱਲ ਕਰੀਏ ਪੁਲਿਸ ਲੈ 99 ਲੈਣਾ ਨਾ ਪੁਲਿਸ ਵਾਲੇ ਵੀ ਨਹੀਂ ਆਏ ਹੈਗੇ ਨਾਲੇ ਅੱਛਾ ਅਜੇ ਤੱਕ ਤੇ ਆਈ ਨਹੀਂ ਹੈਗੇ ਅਸੀਂ ਸਿਵਲ ਚ ਵੀ ਅਸੀਂ ਪਰਚਾ ਕਰਾ ਦਿੱਤਾ ਉੱਥੇ ਵੀ ਨਹੀਂ ਆਏ ਅਸੀਂ ਅਸੀਂ ਗੈਟਾ ਨੰਬਰ ਚੌਂਕੀ ਚ ਇੱਕ ਕੇਸ ਆਇਆ ਵਾ ਜਗਤਾਰ ਸਿੰਘ ਜੀ ਇੱਕ ਤੁਸੀਂ ਆਪਣੀ ਘਰ ਵਾਲੀ ਗਰਮ ਪਾਣੀ ਡੋਲ ਕੇ ਸਾੜੀ ਆ ਆਪ ਦੀ ਘਰ ਵਾਲੀ ਗਰਮ ਪਾਣੀ ਢੋਲ ਕੇ ਸਾੜੀ ਆ ਕੱਲ ਸਵੇਰੇ 9 ਵਜੇ ਇਹ ਕਿਦਾਂ ਵਾਕਿਆ ਹੋਇਆ ਇਹ ਤੁਹਾਨੂੰ ਗਲਤੀ ਦਾ ਸਰੇ ਠੀਕੇ ਅਸੀਂ ਸਵੇਰੇ ਸਵੇਰ ਦਾ ਟਾਈਮ ਜੀਗਾ ਮੋੜ ਲੇਦਾ ਜੀ ਅੱਛਾ ਜੀ ਤੇ ਮੈਂ ਸਵੇਰੇ ਸਵੇਰੇ ਗਰਮ ਪਾਣੀ ਬਿਨਾਂ ਆਉਣਾ ਪੀੜ ਵਾਸਤੇ ਅੱਛਾ ਜੀ ਤੇ ਚਲੋ ਘਰ ਤੋਂ ਮਾੜਾ ਮਾੜਾ ਉਹ ਤੋਂ ਮੈਂ ਕੱਢ ਲਈ ਮੰਮੀ ਉਹਨੇ ਜਦੋਂ ਸਾਡੇ ਮੰਡੀ ਦਾ ਮੰਡੀ ਜੀ ਹਾਂਜੀ ਤੇ ਮੇਰੇ ਮੰਮੀ ਨੇ ਕਿਹਾ ਕਿ ਤੇ ਵੀ ਚਲੋ ਉਹਨੂੰ ਨਾ ਮੈਂ ਤੁਹਾਨੂੰ ਉਹ ਠਾੜ ਦੇ ਰੁਕੇ ਰੁਕੇ ਬਣਾ ਦੇ ਹੂੰ ਚਲੇ 9:00 ਤੱਕ ਲੇਟ ਟੁੱਟਦੀ ਐ ਤੇ ਮੰਮੀ ਉਹਨੂੰ ਖਾਧਰੇ ਜਾਣਾ ਹੁੰਦਾ ਹੂੰ ਮੈਂ ਕਿਹਾ ਸੀਗਾ ਵੀ ਚਲ ਤੂੰ ਉੱਠਾ ਇਹ ਕਿਹ ਜੇ ਕੇਸ ਭੰਗੇ ਨਾਲ ਦੋਸਤੀ ਬੋਲਣ ਲੱਗ ਗਈ ਹੂੰ ਚਲ ਭਾਈ ਮੈਨੂੰ ਉਹ ਪਰਾ ਪੜ੍ਹੀ ਜਾ ਕੇ ਤੈਨੂੰ ਹੂੰ ਇੱਥੇ ਪਾਣੀ ਠਿਕਾ ਹੀ ਘਰ ਮਾਂ ਹੂੰ ਤੇ ਇਹ ਇਹ ਕੁੱਤੇ ਭੰਗੇ ਫੇਰੀ ਹੋਈ ਘਰ ਸਨਾਂ ਨੇ ਮੈਨੂੰ ਤੇ ਗੁੱਸਾ ਆਇਆ ਤੇ ਗਰਮ ਪਾਣੀ ਕਰਦਾ ਕਰਕੇ ਲਿਆਤਾ ਹੂੰ ਤੇ ਮੈਂ ਭਾਰੀ ਥੱਲੇ ਡੋਲਣਾ ਕਰਤਾ ਕਿ ਚਲ ਜਾ ਲੈ ਗਰਮਾ ਗਏ ਆ ਗੇਲੇ ਹਾਂ ਨੇ ਗਰਮ ਪਾਣੀ ਜਿਹੜਾ ਜਾਦੇ ਕਰਕੇ ਲਿਆਂਦਾ ਤੁਸੀਂ ਗਰਮ ਪਾਣੀ ਜਿਆਦਾ ਤਾਂ ਹੀ ਕਰਾਇਆ ਸੀ ਇਹਦੇ ਤੇ ਡੋਲਣਾ ਸੀ ਤੁਸੀਂ ਨਹੀਂ ਨਹੀਂ ਮੈਂ ਨਹੀਂ ਕਰਵਾਇਆ ਸੀ ਕਿ ਕਿ ਜਿੱਲੇ ਐਡੀਸ਼ਨਰ ਸੋ ਆਪਣਾ ਨਾਰਮਲ ਵੋਇਲ ਪੀਂਿਆ ਨਹੀਂ ਮੈਂ ਤਾਂ ਸਭਾ ਸੁਣਨ ਲੱਗਿਆ ਕਿ ਮੂਰੇ ਹੂੰ ਨਹੀਂ ਤਾਂ ਅੱਜ ਆਪਾਂ ਜੇ ਆਪਾਂ ਬੰਦੇ ਤੋਂ ਛੱਡਦੇ ਆਂ ਫਿਕਰ ਨਹੀਂ ਨਹੀਂ ਜੇ ਤੁਸੀਂ ਜੇ ਤੁਸੀਂ ਪਾਣੀ ਥੱਲੇ ਡੋਲਣ ਲੱਗੇ ਸੀ ਤੇ ਬਾਅਦ ਚੋਂ ਇਹਨਾਂ ਦੇ ਨਾਲ ਕਿਉਂ ਨਹੀਂ ਆਏ ਤੁਸੀਂ ਇਹਨਾਂ ਦੀ ਦਵਾਈ ਬੂਟੀ ਮਲਮ ਵਟੀ ਇਹਨਾਂ ਦੀ ਉਹ ਕਿਉਂ ਨਹੀਂ ਕਰਵਾਈ ਆ ਕੇ ਤੁਸੀਂ ਕਿਉਂ ਕਰਵਾਈਆ ਜੀ ਕਦਮ ਰੱਖੀਆ ਮਾਂ ਬੱਸੀ ਤੋਂ ਦਵਾਈ ਦਵਾਈ ਇਹਨੂੰ ਤੁਸੀਂ ਤੁਸੀਂ ਝੂਠ ਬੋਲਦੇ ਹੋ ਕੋਈ ਮਤਲਬ ਪੱਟੀ ਨਹੀਂ ਕਰਵਾਈਏ ਦੀ ਤੁਹਾਡੇ ਕੋਲ ਹੀ ਡਾਕਟਰ ਤੁਹਾਡੇ ਤੇ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ ਠੀਕ ਹੈ ਕਿ ਨਹੀਂ ਸਰ ਜੀ ਅਸੀਂ ਡਾਕਟਰ ਕੋਲ ਲੈ ਕੇ ਗਏ ਆ ਦਵਾਈ ਤੋਂ ਦਵਾਈ ਆ ਜੇ ਮੰਮੀ ਰਾਤ ਦਵਾਈ ਆ ਤੇ ਨਾਲ ਲੱਗੀ ਅਸੀਂ ਕਿਹ ਦਵਾਈ ਦੂ ਬੱਚੇ ਅਸੀਂ ਬੈਠਾਂਗੇ ਤਰ੍ਹਾਂ ਸਹੀ ਕਰ ਗਏ ਤੁਸੀਂ ਇੱਕ ਸਾਲ ਤੋਂ ਆਪਣੀ ਧਰਮ ਪਤਨੀ ਨੂੰ ਕੁਟਦੇ ਆ ਰਹੇ ਹੋ ਤਿੰਨ ਦਿਨ ਕੁਟਦਾ ਰਿਆ ਲਗਾਤਾਰ ਨਹੀਂ ਸਰ ਜੀ ਬਾਜੀ ਪਤਨੀ ਇਹਦੇ ਨਾਲ ਹੁਣ ਕੋਈ ਮੋੜੀ ਮੋਟੀ ਗੱਲ ਹੋ ਜਾਂਦੀ ਹੈ ਬਾਜੀ ਹਾਂਜੀ ਹਾਂਜੀ ਤੁਸੀਂ ਤਿੰਨ ਸਾਲ ਆਪਣੇ 1 ਸਾਲ ਤੋਂ ਆਪਣੀ ਧਰਮ ਪਤਨੀ ਨੂੰ ਕੁੱਟਦੇ ਆ ਰਹੇ ਹੋ ਤੁਸੀਂ ਦਾਜ ਮੰਗਦੇ ਤੇ ਹੇਜ ਮੰਗਦੇ ਹੋ ਠੀਕ ਆ ਇੱਕ ਤੁਸੀਂ ਬੋਲਟ ਮੰਗਿਆ ਸੀ ਜਿਹੜਾ ਉਹ ਵਾਪਸ ਲਿਆਏ ਉਹਦੇ ਵਿੱਚ ਤੁਸੀਂ ਇਹਨੂੰ ਨੁਕਸਾਨ ਪਹੁੰਚਾਇਆ ਨਹੀਂ ਨਹੀਂ ਜੀ ਬੋਲਟ ਤਾਂ ਇੱਕ ਵਾਰ ਫੋਟੋ ਵੀ ਮੰਗਿਆ ਜੀ ਆਹ ਬੋਲੀ ਦਾ ਇੱਕ ਮਾਕੇ ਨੇ ਲੈ ਲਿਆ ਉਹ ਨਹੀਂ ਜੀ ਉਹ ਨਹੀਂ ਮੰਗ ਕੇ ਲਿਆ ਜੀ ਤਿੰਨ ਮਹੀਨੇ ਤੁਸੀਂ ਬੋਲਟ ਰੱਖਿਆ ਆਪਦੇ ਕੋਲ ਨਹੀਂ ਬੋਲਟ ਤਾਂ ਮੇਰੇ ਡੈਡੀ ਤੋਰੇ ਦਾ ਸੀਗਾ ਉਹਨਾਂ ਨੂੰ ਮੈਂ ਵੈਸੇ ਮੰਗ ਕੇ ਚਲਾਉਣ ਨੂੰ ਲੈ ਕੇ ਆਇਆ ਜੀਗਾ ਮਾ ਮੋੜਿਆ ਦਾਦੀ ਕਹਿੰਨਾਂ ਨੂੰ ਨਹੀਂ ਇਹ ਆ ਆਪਣਾ ਮੇਰੀ ਗੱਲ ਸੁਣੋ ਹੁਣ ਤੁਹਾਡੇ ਤੇ ਜੋ ਬਣਦੀ ਕਾਰਵਾਈ ਉਹ ਕਾਨੂੰਨ ਕਰੂਗਾ ਠੀਕ ਹੈ ਕਿ ਨਹੀਂ ਅੱਛਾ ਸਰ ਜੀ ਇਹਨਾਂ ਨੂੰ ਲੈ ਕੇ ਅੱਜ ਵੀ ਚੱਲ ਜਾਓ ਕੋਈ ਕੋਈ ਗੱਲ ਨਹੀਂ ਜੀ ਕੋਈ ਗੱਲ ਨਹੀਂ